ਬੱਚਿਓ, ਜ਼ਿੰਦਗੀ 'ਚ ਸਭ ਤੋਂ ਕੀਮਤੀ ਕੀ ਹੈ? ਟਾਈਮ। ਔਰ ਸਭ ਤੋਂ ਜ਼ਿਆਦਾ ਅਸੀਂ ਬਰਬਾਦ ਕਿਸ ਨੂੰ ਕਰਦੇ ਹਾਂ? ਤੇ ਬਰਬਾਦ ਕੀ ਕਰ ਰਹੇ ਹਾਂ? ਟਾਈਮ ਕਰ ਰਹੇ ਹਾਂ ਜਾਂ ਬੇਸਿਕਲੀ ਅਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ? ਆਮ ਬੰਦੇ ਦੀ ਉਮਰ ਕਿੰਨੀ ਹੁੰਦੀ ਹੈ? 70, 80। ਆਪਾਂ 70 ਮੰਨ ਕੇ ਚੱਲਦੇ ਹਾਂ, 70 ਸਾਲ। ਪਰ ਜੇ ਤੁਸੀਂ ਮੇਰੇ ਅਨੁਸਾਰ ਦੇਖੋ, 70 ਸਾਲ ਦੀ ਜ਼ਿੰਦਗੀ ਬਿਲਕੁਲ ਛੋਟੀ ਹੈ। ਕਿਉਂ ਹੈ, ਉਹਦਾ ਵੀ ਸੁਣੋ, ਕੈਲਕੂਲੇਸ਼ਨਸ ਕਰਦੇ ਹਾਂ ਆਪਾਂ। ਪਹਿਲੇ 20 ਸਾਲ ਤੁਸੀਂ ਬਚਪਨੇ 'ਚ ਕੱਢ ਦਿੰਦੇ ਹੋ। ਪਹਿਲੇ 20 ਸਾਲ 'ਚ ਕੋਈ ਪ੍ਰਾਪਤੀ ਕਰਦੇ ਹੋ ਤੁਸੀਂ? ਕੁਝ ਨਹੀਂ ਕਰਦੇ। ਬਚਪਨ ਹੈ, ਸਕੂਲ ਆ ਗਏ, ਕਾਲਜ ਚਲੇ ਗਏ, ਹੱਸ ਲਏ, ਖੇਡ ਲਏ, ਪਾਰਟੀਆਂ ਕਰ ਲੀਆਂ, ਮੰਮੀ ਪਾਪਾ ਤੋਂ ਕੁੱਟ ਖਾ ਲਈ, ਬਸ ਇੰਨਾ ਕੁ ਜ਼ਿੰਦਗੀ ਹੈ। ਆਖਰੀ 10 ਸਾਲ, ਆਖਰੀ 10 ਸਾਲ ਮਤਲਬ 60 ਸਾਲ ਤੋਂ ਬਾਅਦ, 60 ਸਾਲ ਤੋਂ ਬਾਅਦ 70 ਸਾਲ ਦੀ ਉਮਰ ਤੱਕ ਬਹੁਤਾਤ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਜ਼ਿਆਦਾ ਪ੍ਰੋਡਕਟਿਵ ਨਹੀਂ ਰਹਿੰਦੀ। ਪੋਲੀਟੀਸ਼ੀਅਨ ਨੂੰ ਛੋੜ ਦਈਏ ਜੇ, ਪੋਲੀਟੀਸ਼ੀਅਨਸ ਤਾਂ 100-100 ਸਾਲ ਤੱਕ ਵੀ ਐਕਟਿਵ ਨੇ, ਪਰ ਨਾਰਮਲ ਜਿਹੜੇ ਸਾਡੇ ਬਹੁਤਾਤ ਲੋਕ ਨੇ, ਉਹ 60 ਸਾਲ ਤੋਂ ਬਾਅਦ ਜ਼ਿੰਦਗੀ ਦੇ ਅਗਲੇ 10 ਸਾਲ ਅਨਪ੍ਰੋਡਕਟਿਵਲੀ ਕੱਢਦੇ ਨੇ। ਹੁਣ 70 ਸਾਲ ਚੋਂ ਆਪਾਂ ਕਿੰਨੇ ਸਾਲ ਕੱਢ ਦਈਏ? 30 ਸਾਲ। 20 ਸਾਲ ਸ਼ੁਰੂਆਤ ਦੇ, 10 ਸਾਲ ਅਖੀਰ ਦੇ, ਕਿੰਨਾ ਸਮਾਂ ਰਹਿ ਗਿਆ? 40 ਸਾਲ। ਕਿੰਨੀ ਜ਼ਿੰਦਗੀ ਰਹਿ ਗਈ ਆਪਣੇ ਕੋਲੇ? 40 ਵੀ ਨਹੀਂ ਰਹੀ। 40 ਸਾਲਾਂ ਚੋਂ 20 ਸਾਲ ਤੁਸੀਂ ਸੋ ਕੇ ਕੱਢ ਦਿੰਦੇ ਹੋ। 24 ਘੰਟੇ ਦਾ ਦਿਨ ਹੈ, ਉਹਦੇ ਵਿੱਚ ਅਸੀਂ ਖਾਂਦੇ ਵੀ ਹਾਂ, ਪੀਂਦੇ ਵੀ ਹਾਂ, ਨਹਾਉਂਦੇ ਵੀ ਹਾਂ, ਤਿਆਰ ਵੀ ਹੁੰਦੇ ਹਾਂ, ਸੌਂਦੇ ਵੀ ਹਾਂ। 20 ਸਾਲ ਤੁਹਾਡੇ ਇਸੀ ਤਰ੍ਹਾਂ ਨਿਕਲ ਜਾਂਦੇ ਨੇ। ਹੁਣ ਜ਼ਿੰਦਗੀ ਦਾ ਪਿੱਛੇ ਅਸਲੀ ਕਿੰਨਾ ਕੁ ਨਿਚੋੜ ਰਹਿ ਗਿਆ? 20 ਸਾਲ। ਜੇ ਕੋਈ ਬੰਦਾ ਜਾਂ ਕੋਈ ਕੁੜੀ ਜਾਂ ਕੋਈ ਲੇਡੀ ਇਹ ਕਹਿੰਦੀ ਆ ਮੈਂ 70 ਸਾਲ ਜੀਣਾ ਹੈ, ਤਾਂ ਉਹਦੇ ਕੋਲ ਜ਼ਿੰਦਗੀ ਦੇ ਵਿੱਚ ਕੁਝ ਪ੍ਰਾਪਤ ਕਰਨ ਵਾਸਤੇ ਸਿਰਫ ਔਰ ਸਿਰਫ 20 ਸਾਲ ਨੇ।